ਜਿਹੜਾ ਇਹ ਇਵੈਂਟ ਹੈ, ਇਹਦਾ ਜਿਹੜਾ ਸਲੋਗਨ ਹੈ ਨਾ, ਉਹ ਕਹਿੰਦੇ "Blue skies for our children", we global warming ਦਾ ਜ਼ਮਾਨਾ ਹੈ, ਕਿ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਨੀਲਾ ਅਸਮਾਨ ਦੇ ਸਕਾਂਗੇ ਜਾਂ ਇਹਦਾ ਕਲਰ ਚੇਂਜ ਹੋ ਜਾਏਗਾ। ਸੋ ਇਹਦੇ ਸੰਬੰਧ ਦੇ ਵਿੱਚ ਇੱਕ ਸੌ ਚੁਹੱਤਰ ਦੇਸ਼ਾਂ ਨੇ ਪੈਰਿਸ ਵਿੱਚ ਇੱਕ ਸੰਮੇਲਨ ਹੋਇਆ ਸੀ, ਉੱਥੇ ਐਗਰੀਮੈਂਟ ਸਾਈਨ ਕੀਤਾ ਵੀ ਅਸੀਂ ਗਲੋਬਲ ਵਾਰਮਿੰਗ ਤੇ ਕੰਮ ਕਰਾਂਗੇ। ਔਰ ਜਰਮਨੀ ਔਰ ਬਹੁਤ ਸਾਰੇ ਦੇਸ਼ ਇੰਪੋਰਟ ਤੇ ਰਿਸਟ੍ਰਿਕਸ਼ਨ ਲਾ ਰਹੇ ਆ। ਅ, ਲੁਧਿਆਣੇ ਤੋਂ ਕੋਈ ਦੋ ਹਜ਼ਾਰ ਕੰਟੇਨਰ ਹਰ ਮਹੀਨੇ ਐਕਸਪੋਰਟ ਹੁੰਦਾ ਹੈ। ਸੋ ਅਸੀਂ ਨਹੀਂ ਚਾਹੁੰਦੇ ਵੀ ਐਕਸਪੋਰਟਰਾਂ ਨੂੰ ਜਾਂ ਸਾਡੇ ਜਿਹੜੇ ਇੰਡਸਟਰੀਲਿਸਟ ਹੈ, ਉਹਨਾਂ ਨੂੰ ਕੋਈ ਪਰੇਸ਼ਾਨੀ ਆਵੇ, ਸਡਨਲੀ ਇੱਕ ਚੀਜ਼ ਇੰਪੋਜ਼ ਹੋ ਜਾਏ। ਇਹ ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ ਕਿ ਬਾਰਾਂ ਦੇ ਕਰੀਬ ਕੰਪਨੀਆਂ ਨੂੰ ਅਸੀਂ ਸਨਮਾਨਿਤ ਕੀਤਾ ਹੈ, ਜਿਨ੍ਹਾਂ ਨੇ ਕੋਈ ਸਸਟੇਨੇਬਿਲਟੀ ਤੇ ਕੰਮ ਕੀਤਾ ਹੈ। ਔਰ ਅਸੀਂ ਹਰ ਸਾਲ ਇਦਾਂ ਦੇ ਇਵੈਂਟ ਕਰਦੇ ਰਵਾਂਗੇ ਔਰ ਰੈਗੂਲਰ ਅਸੀਂ ਇੱਥੇ ਇੱਕ ਹੈਲਪ ਡੈਸਕ ਐਸਟੈਬਲਿਸ਼ ਕਰ ਰਹੇ ਹਾਂ ਸੀ ਬੈਮ ਔਰ ਜਿਹੜੇ ਇਦਾਂ ਦੀ ਸਰਟੀਫਿਕੇਸ਼ਨ ਹੈ ਉਹਦੇ।
ਅੱਜ ਅ, ਸੀਕੂ ਵੱਲੋਂ ਜੋ ਇਨੀਸ਼ੀਏਟਿਵ ਲਿੱਤਾ ਗਿਆ, ਮੈਨੂੰ ਉਪਕਾਰ ਜੀ ਦਾ ਫੋਨ ਆਇਆ ਸੀ। ਉਹਨਾਂ ਨੇ ਦੱਸਿਆ ਕਿ ਇੰਡਸਟਰੀ ਨੂੰ ਸਸਟੇਨੇਬਿਲਿਟੀ, ਜਿਹੜੀ ਸਸਟੇਨੇਬਲ ਪ੍ਰੈਕਟਿਸ ਹੈ, ਗ੍ਰੀਨ ਐਨਰਜੀ ਹੈ ਔਰ ਕਾਰਬਨ ਲੈਸ ਕਾਰਬਨ ਇੰਟੈਂਸਿਵ, ਉਹਨਾਂ ਨੂੰ ਬਣਾਉਣ ਵਾਸਤੇ ਆਪਾਂ ਇੰਡਸਟਰੀ ਨੂੰ ਇੱਕ ਪ੍ਰਮੋਸ਼ਨ ਦੇਣ ਵਾਸਤੇ ਇੱਕ ਸਮਿਟ ਆਰਗੇਨਾਈਜ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਇੰਡਸਟਰੀਆਂ ਨੇ ਜਿਨ੍ਹਾਂ ਨੇ ਇਹ ਪ੍ਰੈਕਟਿਸ ਅਡਾਪਟ ਕੀਤੀਆਂ ਹੈ ਔਰ ਗਲੋਬਲ ਦੇ ਵਿੱਚ ਉਹ ਆਪਣਾ ਐਕਸਪੋਰਟ ਕਰ ਰਹੇ ਨੇ, ਉਹਨਾਂ ਨੂੰ ਅਸੀਂ ਅਵਾਰਡ ਦੇਣਾ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੋਤਸਾਹਨ ਕਰਨਾ ਹੈ। ਇਸ ਕਰਕੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ।
ਸਰ, ਦੇਖਿਆ ਜਾਏ ਨੀਚੇ ਕਾਫੀ ਉਹਨਾਂ ਨੇ ਪ੍ਰਦਰਸ਼ਨੀ ਵੀ ਲਗਾਈ ਗਈ ਹੈਗੀ ਆ। ਕਿੰਨੇ ਕੁ ਅ, ਲੋਕਾਂ ਨੂੰ ਫਾਇਦਾ ਮਿਲੂਗਾ ਜੇ ਸਟੂਡੈਂਟ ਇੱਥੇ ਆ ਕੇ ਵਿਜ਼ਿਟ ਕਰਨਗੇ?
ਨਹੀਂ, ਬਿਲਕੁਲ, ਇੱਥੇ ਸਾਡੇ ਇੰਡਸਟਰੀ ਦੇ ਕੰਸਲਟੈਂਟਸ ਵੀ ਆਏ ਨੇ ਔਰ ਮੈਂ ਦੇਖ ਰਿਹਾ ਸੀ ਸਸਟੇਨੇਬਿਲਿਟੀ ਕੰਸਲਟੈਂਟ ਵੀ ਹੈਗੇ, ਇੰਡਸਟਰੀਜ਼ ਡਿਪਾਰਟਮੈਂਟ ਤੋਂ ਵੀ, ਇਨੋਵੇਸ਼ਨ ਪੰਜਾਬ ਤੋਂ ਵੀ, ਤੇ ਸਾਰੇ ਮਿਲ ਕੇ, ਇੰਡਸਟਰੀ ਦੇ ਲੀਡਰਸ ਵੀ ਹੈਗੇ ਆ, ਸਾਰੇ ਮਿਲ ਕੇ ਆਪਸ ਦੇ ਵਿੱਚ ਬੈਸਟ ਪ੍ਰੈਕਟਿਸਿਸ ਸ਼ੇਅਰ ਕਰਦੇ ਨੇ, ਸਸਟੇਨੇਬਿਲਿਟੀ ਦੀ ਪ੍ਰੈਕਟਿਸ ਸ਼ੇਅਰ ਕਰਦੇ ਨੇ। ਇਹਦੇ ਨਾਲ ਬਾਕੀਆਂ ਨੂੰ ਇੱਕ ਗਾਈਡ ਗਾਈਡੈਂਸ ਮਿਲਦੀ ਹੈ ਔਰ ਉਹ ਆਪਾਂ ਆਪਣੀ ਇੰਡਸਟਰੀ ਦੇ ਵਿੱਚ ਚੇਂਜਸ ਲੈ ਕੇ ਆਉਂਦੇ ਨੇ।
ਸਰ, ਐਡਮਿਨਿਸਟ੍ਰੇਸ਼ਨ ਵੱਲੋਂ ਕਿੱਦਾਂ ਦਾ ਸਹਿਯੋਗ ਇੰਡਸਟਰੀ ਨੂੰ ਕੀਤਾ ਜਾ ਰਿਹਾ?
ਐਡਮਿਨਿਸਟ੍ਰੇਸ਼ਨ ਵੱਲੋਂ ਬਿਲਕੁਲ ਪੂਰਨ ਤਰੀਕੇ ਦਾ ਸਹਿਯੋਗ ਕੀਤਾ ਜਾਊਗਾ। ਅਸੀਂ ਇੱਕ ਸਪੈਸ਼ਲ ਇੰਡਸਟਰੀ ਦਾ ਵੀ ਸੈੱਲ ਉੱਥੇ ਕ੍ਰੀਏਟ ਕੀਤਾ ਹੈ ਡੀਸੀ ਆਫਿਸ ਦੇ ਵਿੱਚ। ਜੋ ਵੀ ਕਿਸੇ ਇੰਡਸਟਰੀਲਿਸਟ ਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਹੈ, ਵਿਦਇਨ ਅਸੀਂ ਚੌਵੀ ਆਵਰਸ ਜਾਂ ਅਠਤਾਲੀ ਆਵਰਸ ਉਸ ਨੂੰ ਰਿਜ਼ੋਲਵ ਕਰਕੇ, ਤਾਂ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਏ। ਇਹ ਬੈਕਬੋਨ ਹੁੰਦੀ ਹੈ ਕਿਸੇ ਵੀ ਸਟੇਟ ਦੀ, ਕਿਸੇ ਵੀ ਇੱਕ ਸਿਟੀ ਦੀ। ਇਸ ਕਰਕੇ we are very much confident ਕਿ ਅਸੀਂ ਜੋ ਵੀ ਇੰਡਸਟਰੀ ਦੇ ਨਾਲ ਨਾਲ ਦੇ ਨਾਲ ਚੱਲ ਕੇ, ਮਤਲਬ ਕਦਮ ਤੋਂ ਕਦਮ ਮਿਲਾ ਕੇ ਅਸੀਂ ਚੱਲਾਂਗੇ।
ਦੇਖੋ, ਅ, ਜਿਹੜਾ ਇਹ ਇਵੈਂਟ ਹੈ, ਇਹਦਾ ਜਿਹੜਾ ਸਲੋਗਨ ਹੈ ਨਾ, ਉਹ ਕਹਿੰਦੇ "Blue skies for our children", we global warming ਦਾ ਜ਼ਮਾਨਾ ਹੈ, ਕਿ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਨੀਲਾ ਅਸਮਾਨ ਦੇ ਸਕਾਂਗੇ ਜਾਂ ਇਹਦਾ ਕਲਰ ਚੇਂਜ ਹੋ ਜਾਏਗਾ। ਸੋ ਇਹਦੇ ਸੰਬੰਧ ਦੇ ਵਿੱਚ ਇੱਕ ਸੌ ਚੁਹੱਤਰ ਦੇਸ਼ਾਂ ਨੇ ਪੈਰਿਸ ਵਿੱਚ ਇੱਕ ਸੰਮੇਲਨ ਹੋਇਆ ਸੀ, ਉੱਥੇ ਐਗਰੀਮੈਂਟ ਸਾਈਨ ਕੀਤਾ ਵੀ ਅਸੀਂ ਗਲੋਬਲ ਵਾਰਮਿੰਗ ਤੇ ਕੰਮ ਕਰਾਂਗੇ। ਔਰ ਜਰਮਨੀ ਔਰ ਬਹੁਤ ਸਾਰੇ ਦੇਸ਼ ਇੰਪੋਰਟ ਤੇ ਰਿਸਟ੍ਰਿਕਸ਼ਨ ਲਾ ਰਹੇ ਆ।
ਲੁਧਿਆਣੇ ਤੋਂ ਕੋਈ ਦੋ ਹਜ਼ਾਰ ਕੰਟੇਨਰ ਹਰ ਮਹੀਨੇ ਐਕਸਪੋਰਟ ਹੁੰਦਾ। ਸੋ ਅਸੀਂ ਨਹੀਂ ਚਾਹੁੰਦੇ ਵੀ ਐਕਸਪੋਰਟਰਾਂ ਨੂੰ ਜਾਂ ਸਾਡੇ ਜਿਹੜੇ ਇੰਡਸਟਰੀਸਟ ਹੈ ਉਹਨਾਂ ਨੂੰ ਕੋਈ ਪਰੇਸ਼ਾਨੀ ਆਵੇ, ਸਡਨਲੀ ਇੱਕ ਚੀਜ਼ ਇੰਪੋਜ਼ ਹੋ ਜਾਏ। ਇਹ ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ ਕਿ ਬਾਰਾਂ ਦੇ ਕਰੀਬ ਕੰਪਨੀਆਂ ਨੂੰ ਅਸੀਂ ਸਨਮਾਨਿਤ ਕੀਤਾ ਜਿਨ੍ਹਾਂ ਨੇ ਕੋਈ ਸਸਟੇਨੇਬਿਲਟੀ 'ਤੇ ਕੰਮ ਕੀਤਾ, ਔਰ ਅਸੀਂ ਹਰ ਸਾਲ ਇੱਦਾਂ ਦੇ ਇਵੈਂਟ ਕਰਦੇ ਰਵਾਂਗੇ। ਔਰ ਰੈਗੂਲਰ ਅਸੀਂ ਇੱਥੇ ਇੱਕ ਹੈਲਪ ਡੈਸਕ ਐਸਟੈਬਲਿਸ਼ ਕਰ ਰਹੇ ਹਾਂ ਸੀ ਬੈਮ ਔਰ ਜਿਹੜੇ ਇੱਦਾਂ ਦੀ ਸਰਟੀਫਿਕੇਸ਼ਨ ਹੈ ਉਹਦੇ।
ਠੀਕ ਹੈ ਸਰ, ਜਿਹੜੇ ਦੇਖੇ ਜਾਵੇ ਛੋਟੀ ਇੰਡਸਟਰੀ ਬਹੁਤ ਹੈ ਲੁਧਿਆਣੇ 'ਚ, ਉਹਨਾਂ ਨੂੰ ਅਵੇਅਰ ਕਰੋਗੇ?
ਛੋਟੀ ਇੰਡਸਟਰੀ, ਵੱਡੀ ਇੰਡਸਟਰੀ, ਹਰ ਕਿਸੇ ਤੇ ਰਿਸਟ੍ਰਿਕਸ਼ਨ ਲੱਗ ਜਾਣੀ ਹੈ। ਇਹ ਸਾਨੂੰ ਟਾਈਮਲੀ ਤਿਆਰ ਹੋਣਾ ਪਏਗਾ। ਜਿੰਨੀ ਜਲਦੀ ਤਿਆਰ ਹੋ ਜਾਵਾਂਗੇ, ਉਨੀ ਜਲਦੀ ਸਾਡਾ ਬਿਜ਼ਨਸ ਕਰਨਾ ਆਸਾਨ ਹੋਏਗਾ, ਨਹੀਂ ਤਾਂ ਸਡਨਲੀ ਇੱਕ ਦਿਨ ਰਿਸਟ੍ਰਿਕਸ਼ਨ ਲੱਗ ਜਾਏਗੀ।